ਲੋਕ ਸਭਾ ਦੇ ਮੱਦੇਨਜ਼ਰ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਜ਼ਿਲਾ ਸੁਧਾਰ ਘਰ ਸ਼੍ਰੀ ਮੁਕਤਸਰ ਸਾਹਿਬ ਵਿਖੇ ਕੀਤੀ ਗਈ ਅਚਨਚੇਤ ਚੈਕਿੰਗ। ਭਾਗੀਰਥ ਸਿੰਘ ਮੀਨਾ IPS SSP ਜੀ ਦੀ ਅਗਵਾਈ ਹੇਠ ਜ਼ਿਲਾ ਸੁਧਾਰ ਘਰ ਸ਼੍ਰੀ ਮੁਕਤਸਰ ਸਾਹਿਬ ਵਿਖੇ ਅਚਨਚੇਤ ਸਰਚ ਅਭਿਆਨ ਚਲਾਇਆ ਗਿਆ। ਇਸ ਸਰਚ ਅਭਿਆਨ ਵਿੱਚ ਕਮਲਪ੍ਰੀਤ ਸਿੰਘ SP, Satnam Singh DSP, Jaspal Singh DSP, Amandeep Singh DSP, ਮੁੱਖ ਅਫਸਰਾਂ ਥਾਣਾ ਇਲਾਵਾ 100 ਦੇ ਕਰੀਬ ਪੁਲਿਸ ਅਧਿਕਾਰੀਆਂ ਤੇ ਕਰਮਚਾਰੀਆਂ ਵੱਲੋਂ ਸ਼੍ਰੀ ਵਰੁਣ ਕੁਮਾਰ ਸੁਪਰੀਡੈਂਟ ਜੇਲ੍ਹ ਨਾਲ ਮਿਲ ਕੇ ਅਚਨਚੇਤ ਜੇਲ੍ਹ ਅੰਦਰ ਸਰਚ ਅਭਿਆਨ ਚਲਾਇਆ ਗਿਆ। ਇਹ ਸਰਚ ਅਭਿਆਨ ਆਪਰੇਸ਼ਨ ਕਰੀਬ 3 ਘੰਟੇ ਚਲਾਇਆ ਗਿਆ। ਕਮਲਪ੍ਰੀਤ ਸਿੰਘ ਐਸਪੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਲੋਕ ਸਭਾ ਚੋਣਾਂ 2024 ਦੇ ਮੱਦੇਨਜ਼ਰ ਸੁਰੱਖਿਆ ਨੂੰ ਮੁੱਖ ਰੱਖਦਿਆਂ ਜ਼ਿਲਾ ਸੁਧਾਰ ਘਰ ਸ਼੍ਰੀ ਮੁਕਤਸਰ ਸਾਹਿਬ ਵਿਖੇ ਜੇਲ੍ਹ ਅੰਦਰ ਚੈਕਿੰਗ, ਵੇਰਕਾ ਜੇਲ੍ਹ ਦੇ ਅੰਦਰ ਆਉਣ ਤੇ ਬਾਹਰ ਜਾਣ ਵਾਲੇ ਰਸਤਿਆਂ, ਕੈਦੀਆਂ ਤੇ ਹਵਾਲਾਤੀਆਂ ਦੀ ਚੰਗੀ ਤਰ੍ਹਾਂ ਸਰਚ ਕੀਤੀ ਗਈ ਹੈ। ਇਸ ਦੇ ਨਾਲ ਹੀ ਜੇਲ੍ਹ ਦੇ ਅੰਦਰ ਤੇ ਬਾਹਰ ਦੀਆਂ ਕੰਧਾਂ ਦੇ ਨਾਲ ਲੱਗਦੀਆਂ ਥਾਵਾਂ ਤੇ ਸਰਚ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਇਸ ਸਰਚ ਆਪਰੇਸ਼ਨ ਦਾ ਮੁੱਖ ਉਦੇਸ਼ ਨਸ਼ਿਆਂ ਤੇ ਜੇਲ੍ਹ ਅੰਦਰ ਗੈਂਗਸਟਰਾਂ ਦੇ ਨੈਟਵਰਕ ਨੂੰ ਤੋੜਨਾ ਹੈ ਅਤੇ ਉਹਨਾਂ ਕਿਹਾ ਕਿ ਸ਼ਰਾਰਤੀ ਅਨਸਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਅੱਜ ਸਵੇਰੇ ਐਸਐਸਪੀ ਸਾਹਿਬ ਸ੍ਰੀ ਮੁਕਤਸਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸਬ ਡਿਵੀਜ਼ਨ ਮੁਕਤਸਰ ਸਾਹਿਬ ਦੀ ਫੋਰਸ ਨੂੰ ਨਾਲ ਲੈ ਕੇ CIA staff, DSP Jaspal Singh, DSP Satnam, DSP Aman, ਇਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਇਹਨਾਂ ਦੀਆਂ ਵੱਖ-ਵੱਖ ਟੀਮਾਂ ਬਣਾ ਕੇ ਕਰੀਬ 100 ਦੇ ਕਰੀਬ ਮੁਲਾਜ਼ਮ ਨਾਲ ਲੈ ਕੇ ਅਚਨਚੇਤ ਅੱਜ ਚੈਕਿੰਗ ਕੀਤੀ ਗਈ ਜੇਲ੍ਹ ਦੀ। ਇਹਦਾ ਮੁੱਖ ਕਾਰਨ ਇੱਕ ਇਲੈਕਸ਼ਨ ਆ ਰਹੀਆਂ ਨੇ, ਇਲੈਕਸ਼ਨਾਂ ਦੇ ਚੋਣ ਜਾਬਤਾ ਲੱਗਾ ਹੋਇਆ, ਉਹਨੂੰ ਲੈ ਕੇ ਕੋਈ ਮਾੜੇ ਅਨਸਰ ਕਈ ਵਾਰੀ ਕੋਈ ਅੰਦਰ ਫੋਨ ਕੋਈ ਚੱਲ ਰਿਹਾ ਜਾਂ ਕੋਈ ਵੀ ਕੋਈ ਚੀਜ਼ ਅੰਦਰ ਕੋਈ ਨਜਾਇਜ਼ ਚੀਜ਼, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਚੈਕਿੰਗ ਕੀਤੀ ਗਈ। ਕੋਈ ਚੀਜ਼ ਨਹੀਂ ਮਿਲੀ ਵੀ ਕੋਈ ਨਜਾਇਜ਼ ਚੀਜ਼ ਕੋਈ ਇੱਦਾਂ ਦੀ ਨਹੀਂ ਮਿਲੀ ਅਤੇ ਅੱਗੇ ਪ੍ਰੋਪਰਲੀ ਚੈਕਿੰਗ ਕੀਤੀ ਗਈ ਤਾਂ ਕਿ ਸਖਤੀ ਨਾਲ ਮਤਲਬ ਇਹਨਾਂ ਦੇ ਉੱਤੇ ਮਨ ਦੇ ਉੱਤੇ ਜਿਹੜੇ ਕੋਈ ਅੰਦਰ ਮੁਜਰਮ ਨੇ, ਕੋਈ ਹਾਰਡਕੋਰ ਕ੍ਰਿਮੀਨਲ ਵੀ ਕਈ ਹੈਗੇ ਨੇ ਅੰਦਰ, ਉਹਨਾਂ ਦੇ ਉੱਤੇ ਡਰ ਬਣਿਆ ਰਹੇ, ਪੁਲਿਸ ਦਾ ਭੈ ਬਣਿਆ ਰਹੇ।
ਸ਼ਰਾਰਤੀ ਅਨਸਰਾਂ ਨੂੰ
ਜਿਵੇਂ ਹੁਣ ਸਾਰਿਆਂ ਨੂੰ ਪਤਾ ਇੱਥੇ ਸਾਡੇ ਪੈਰਾ ਆਪਣੇ CAPF ਵੀ ਆਈ ਹੈ, ਨਾਲ ਅਸੀਂ ਪ੍ਰੋਪਰ ਨਾਕਾਬੰਦੀ ਚੱਲ ਰਹੀ ਹੈ ਜ਼ਿਲ੍ਹਾ ਮੁਕਤਸਰ ਵੱਲੋਂ, ਪ੍ਰੋਪਰ ਚੈਕਿੰਗ ਕਰ ਰਹੀ ਹੈ, ਕਾਸੋ ਆਪਰੇਸ਼ਨ ਚੱਲ ਰਹੇ ਨੇ ਸਾਡੇ। ਕੱਲ੍ਹ ਵੀ ਕਾਫੀ ਅੱਛੇ ਕਾਸੋ ਆਪਰੇਸ਼ਨ ਹੋਏ, ਕਾਫੀ ਰਿਕਵਰੀ ਹੋਈ ਕੱਲ੍ਹ ਵੀ। ਮੈਂ ਜਿਹੜੇ ਮਾੜੇ ਅਨਸਰ, ਮੈਂ ਤੇ ਉਹਨਾਂ ਨੂੰ ਇਹੋ ਮੈਸੇਜ ਦਿੰਦਾ ਵੀ ਜੇ ਤੇ ਜਾਂ ਤਾਂ ਸੁਧਰ ਜਾਣ ਤੇ ਜਾਂ ਸਾਡਾ ਜਿਹੜਾ ਏਰੀਆ ਇੱਥੋਂ ਛੱਡ ਜਾਣ।
ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ।